ਵਾਹ ਭਾਜੀ, ਚੈਨ ਖੋਹ ਕੇ ਭੱਜੇ ਜਨਾਨੀ ਦੀ। ਮੌਕੇ ਤੇ ਭੀੜ ਨੇ ਕਾਬੂ ਕਰ ਲਿਆ ਬਾਜ਼ਾਰ ਵਾਲੇ ਨੇ। ਸਪਲੈਂਡਰ ਤੇ ਸਪਲੈਂਡਰ ਤੇ ਕੋਈ ਨੰਬਰ ਪਲੇਟ ਨਹੀਂ ਹੈ। ਬਾੜਾ ਚੌਂਕ ਚੈਨ ਖੋਹ ਕੇ ਭੱਜੇ ਸਪਲੈਂਡਰ ਤੇ, ਸਪਲੈਂਡਰ ਤੇ ਚੈਨ ਖੋਹ ਕੇ ਭੱਜੇ ਜਨਾਨੀ ਦੀ। ਬਾੜਾ ਚੌਂਕ 'ਚ ਮੌਕੇ ਤੇ ਚੈਨ ਕੱਢੀ ਜਾਂਦੀ।
ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਆਈ ਔਰਤ ਦੇ ਨਾਲ ਲੁਟੇਰਿਆਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਉਹ ਔਰਤ ਦੇ ਗਲੇ 'ਚੋਂ ਪਾਈ ਚੇਨ ਜਿਹੜੀ ਹੈ ਉਤਾਰਨ ਦੀ ਕੋਸ਼ਿਸ਼ ਕਰਦੇ ਨੇ, ਉਤਾਰ ਕੇ ਭੱਜਣ ਲੱਗਦੇ ਨੇ, ਤਾਂ ਕੁਝ ਹੀ ਦੂਰੀ ਤੇ ਜਾਂਦਿਆਂ ਉਹਨਾਂ ਨੂੰ ਦੁਕਾਨਦਾਰਾਂ ਦੇ ਵੱਲੋਂ ਫੜ ਲਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਮੌਕੇ ਤੇ ਬਾਜ਼ਾਰ ਦੇ ਵਿੱਚ ਮਾਹੌਲ ਜਿਹੜਾ ਉਹ ਕਾਫੀ ਜ਼ਿਆਦਾ ਗਰਮਾ ਜਾਂਦਾ ਹੈ। ਲੁਟੇਰਿਆਂ ਦੇ ਨਾਲ ਦੁਕਾਨਦਾਰ ਜਿਹੜੇ ਨੇ ਉਹ ਥੋੜੀ ਕੁੱਟਮਾਰ ਵੀ ਕਰਦੇ ਨੇ, ਉਹਨਾਂ ਨੂੰ ਕੁੱਟਿਆ ਵੀ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਨੂੰ ਵੀ ਇਸ ਮਾਮਲੇ ਦੀ ਸੂਚਨਾ ਦਿੱਤੀ ਜਾਂਦੀ ਹੈ। ਕੁਝ ਹੀ ਮਿੰਟਾਂ ਦੇ ਵਿੱਚ ਪੁਲਿਸ ਵੀ ਉੱਥੇ ਪਹੁੰਚ ਜਾਂਦੀ ਹੈ ਤੇ ਉਹਨਾਂ ਲੁਟੇਰਿਆਂ ਨੂੰ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ।
ਮੈਂ ਮਾਰਿਆ ਤੁਹਾਡੇ ਦੀਦੀ ਹੱਥ ਪਹਿਲਾਂ ਪਹਿਲਾਂ ਹੱਥ ਸਹੀ ਹੈ ਨਾ ਨਾਲ ਤੁਸੀਂ ਹੱਥ ਮਾਰਿਆ ਤੁਹਾਡੇ ਇਕੱਠੇ ਨਹੀਂ ਆ ਦੋਨੋਂ।
ਆ ਦੇਖੋ ਜੀ,
ਹੁਣ ਆਪਾਂ ਜਾਂਦੇ ਹੁੰਦੇ ਆਪਾਂ
ਹਾਂ ਹੁਣ ਦੱਸ ਮਾਮਾ ਕੀ ਕਹਿਣ ਡਿਆ?
ਚਲੋ ਜਾਣ ਦਿਓ, ਚਲੋ ਜਾਣ ਦਿਓ,
ਦਾ ਲਾਤਾ ਬਾਬੇ ਨੇ।
ਜੀ ਹਾਂ, ਇਹ ਮਾਮਲਾ ਜਿਹੜਾ ਉਹ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਗੁਰਦਾਸਪੁਰ ਦੇ ਇੱਕ ਬਾਜ਼ਾਰ ਦੇ ਵਿੱਚ ਇਹ ਔਰਤ ਖਰੀਦਦਾਰੀ ਕਰਨ ਲਈ ਗਈ ਸੀ, ਕੁਝ ਘਰ ਦਾ ਸਮਾਨ ਖਰੀਦਣ ਲਈ ਗਈ ਸੀ ਤੇ ਉੱਥੇ ਹੀ ਅਚਾਨਕ ਦੋ ਬਾਈਕ ਸਵਾਰ ਜਿਹੜੇ ਨੇ ਉਹ ਪਹੁੰਚਦੇ ਨੇ ਤੇ ਔਰਤ ਦੇ ਗਲ ਦੇ ਵਿੱਚ ਪਾਈ ਸੋਨੇ ਦੀ ਚੇਨ ਖਿੱਚਣ ਦੀ ਕੋਸ਼ਿਸ਼ ਕਰਦੇ ਨੇ ਤੇ ਔਰਤ ਦੇ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਕਿ ਉਹਦੀ ਚੇਨ ਜਿਹੜੀ ਹੈ ਉਹ ਕਾਫੀ ਜ਼ਿਆਦਾ ਗਲੇ 'ਚ ਟਾਈਟ ਸੀ, ਜੋ ਕਿ ਟੁੱਟ ਕੇ ਨੀਚੇ ਗਿਰ ਜਾਂਦੀ ਹੈ ਤੇ ਇੰਨੇ 'ਚ ਚੋਰ ਅੱਗੇ ਭੱਜਦੇ ਨੇ ਬਾਈਕ ਤੇ ਤੇ ਥੋੜੀ ਦੂਰੀ ਤੇ ਜਾਂਦੇ ਨੇ। ਔਰਤ ਜਿਹੜੀ ਹੈ ਉਹ ਬਾਜ਼ਾਰ ਦੇ ਵਿੱਚ ਰੌਲਾ ਪਾ ਦਿੰਦੀ ਹੈ ਤੇ ਉਹਦੇ ਦੁਕਾਨਦਾਰ ਆਪਣੀਆਂ ਦੁਕਾਨਾਂ 'ਚੋਂ ਨਿਕਲ ਕੇ ਉਹਨਾਂ ਚੋਰਾਂ ਨੂੰ ਫੜ ਲੈਂਦੇ ਨੇ। ਉਹਨਾਂ ਨੂੰ ਫੜ ਕੇ ਬੰਨਿਆ ਜਾਂਦਾ ਤੇ ਨਾਲ ਹੀ ਪੁਲਿਸ ਨੂੰ ਫੋਨ ਕਰ ਦਿੱਤਾ ਜਾਂਦਾ ਹੈ ਤੇ ਪੁਲਿਸ ਵੀ ਪੀਸੀਆਰ ਵੀ ਮੌਕੇ ਤੇ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਗਈ ਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਤੇ ਉੱਥੇ ਬਾਜ਼ਾਰ ਦੇ ਵਿੱਚ ਇੱਕੋ ਦਮ ਮਾਹੌਲ ਜਿਹੜਾ ਉਹ ਕਾਫੀ ਜ਼ਿਆਦਾ ਗਰਮਾ ਜਾਂਦਾ, ਲੋਕ ਵੀ ਜਿਹੜੇ ਨੇ ਉਹ ਕਾਫੀ ਜ਼ਿਆਦਾ ਸਹਿਮ ਜਾਂਦੇ ਨੇ।
ਤੇ ਹੈਰਾਨੀ ਦੀ ਗੱਲ ਇਹ ਸੀ ਕਿ ਇਹਨਾਂ ਚੋਰਾਂ ਦੇ ਵਿੱਚ ਇੱਕ ਮਹੰਤ ਵੀ ਸ਼ਾਮਿਲ ਸੀ, ਜੋ ਕਿ ਪਿਛਲੀ ਸੀਟ ਤੇ ਬੈਠੇ ਸੀ। ਤੇ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਲਗਾਤਾਰ ਲੁਟੇਰਿਆਂ ਦਾ ਆਤੰਕ ਵੱਧਦਾ ਜਾ ਰਿਹਾ ਹੈ। ਲਗਾਤਾਰ ਲੁਟੇਰੇ ਸ਼ਰੇਆਮ ਦਿਨ ਦਿਹਾੜੇ ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਲੋਕ ਜਿਹੜੇ ਨੇ ਉਹ ਕਾਫੀ ਜ਼ਿਆਦਾ ਡਰ ਚੁੱਕੇ ਨੇ ਤੇ ਉਸ ਤੋਂ ਬਾਅਦ ਲੋਕ ਜਿਹੜੇ ਨੇ ਖੁਦ ਨੂੰ ਮਹਿਫੂਜ਼ ਮਹਿਸੂਸ ਨਹੀਂ ਕਰਦੇ। ਤੇ ਤਸਵੀਰਾਂ ਹੁਣ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਗੁਰਦਾਸਪੁਰ ਦੇ ਹਨੂਮਾਨ ਚੌਂਕ ਤੋਂ ਅਸਾਮਵਾੜਾ ਬਾਜ਼ਾਰ ਨੂੰ ਜਾਂਦੇ ਰੋਡ ਤੇ ਇਹ ਹੰਗਾਮਾ ਹੁੰਦਾ ਹੈ। ਚੋਰਾਂ ਦੇ ਵੱਲੋਂ, ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਲਟਾ ਚੋਰਾਂ ਨੂੰ ਹੀ ਮੋਰ ਪੈ ਜਾਂਦੇ ਨੇ।
ਲੰਘਣ ਡਈ ਸੀ ਤੇ ਇਹਨਾਂ ਨੇ ਨਾ ਇੱਕਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ। ਉਹ ਚੇਨ ਮੇਰੀ ਟਾਈਟ ਸੀ, ਜਾਂ ਤੇ ਇਹਨਾਂ ਦਾ ਹੱਥ ਨਹੀਂ ਪਿਆ, ਚੇਨ ਮੇਰੀ ਟੁੱਟ ਕੇ ਤੇ ਫਿਰ ਰਸ਼ ਸੀ ਜਿਹਦੀ ਵਜ੍ਹਾ ਨਾਲ ਨਾ ਤੇਜ਼ ਜਾ ਨਹੀਂ ਪਾਏ। ਮੈਂ ਨਾਲ ਹੀ ਚੀਕਾਂ ਮਾਰਨ ਲੱਗ ਗਈ ਕਿ ਫੜ ਲਓ, ਫੜ ਲਓ। ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ। ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਸੀ ਮੁੰਡਾ, ਉਹਨੇ ਕੀ ਕੀਤਾ, ਇੱਥੋਂ ਇੱਟ ਫੜ ਲਈ, ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ। ਤੇ ਚੇਨ ਮੇਰੀ ਨਾ ਥੱਲੇ ਅਹ, ਨਾ ਕੋਈ ਹੱਥ ਨਹੀਂ ਪਿਆ, ਉਹ ਟੁੱਟ ਕੇ ਡਿੱਗ ਗਈ ਤੇ ਉਹ ਇੱਕ ਆਂਟੀ ਪਿੱਛੇ ਆਂਟੇ ਸੀ, ਉਹਨਾਂ ਨੇ ਮੇਰੀ ਚੇਨ ਫੜ ਲਈ। ਮੈਂ ਭਾਜੀ ਉਹ ਮਾਰਕੀਟ ਆਈ ਸੀ ਥੋੜਾ ਬਰਤਨਾਂ ਵਾਲੀ ਸ਼ੌਪ ਤੇ ਨਾ, ਮੈਂ ਤੇ ਮੇਰੀ ਦਰਾਣੀ ਸੀ, ਉਹ ਦੋ ਜਾਣੇ ਸੀ। ਹਾਂ, ਇੱਕ ਜੈਂਟ ਸੀ ਤੇ ਪਿੱਛੇ ਇੱਕ ਲੇਡੀ ਬਣ ਕੇ ਹੀ ਬੈਠਾ ਜੈਂਟ ਸੀ। ਹਾਂਜੀ, ਚੇਨ ਮਿਲ ਗਈ ਮੇਰੀ, ਚੇਨ ਟੁੱਟ ਗਈ ਹੈ, ਬਟ ਉਹ ਥੱਲੇ ਸ- ਉਹਨਾਂ ਕੋਲ ਨਾ ਹੱਥ ਨਹੀਂ ਪਿਆ ਜਾਂ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ।
ਗੱਲਬਾਤ ਏਦਾਂ ਜੀ ਕਿ ਦੋ ਚੋਰ ਮੋਟਰਸਾਈਕਲ ਤੇ ਚੈਨੀ ਲਾਂਦੇ ਫੜੇ ਆ ਰੰਗੇ ਹੱਥ। ਉਹਦੇ 'ਚ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ। ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਕਿ ਆਉਣ ਵਾਲੇ ਟਾਈਮ 'ਚ ਹੁਣ ਲੋਕਾਂ ਨੂੰ ਬਾਬਿਆਂ ਕੋਲ ਵੀ ਜਿਹੜਾ ਅਲਰਟ ਰਹਿਣਾ ਪੈਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ।
ਕਿੱਦਾਂ ਦੇ ਚੋਰ ਸੀ, ਕੀ ਚੋਰੀ ਕਰਦੇ ਪਏ?
ਚੋਰ ਜੀ, ਮੈਂ ਮੈਡਮ ਇੱਕ ਬਾਜ਼ਾਰ 'ਚ ਜਾਣਦੇ, ਉਹਨਾਂ ਦੇ ਧੱਫਾ ਮਾਰ ਕੇ ਚੈਨੀ ਲਾ ਲਈ ਅੱਧੀ, ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਸ਼ ਸੀ, ਤਾਂ ਕਰਕੇ ਫੜੇ ਗਏ। ਉਹਨਾਂ ਮੋਟਰਸਾਈਕਲ ਆ, ਉਹ ਵੀ ਬਿਨਾਂ ਨੰਬਰ ਪਲੇਟ ਤੋਂ ਵੀ ਚੋਰੀ ਦਾ ਲੱਗਦਾ। ਤੇ ਬਾਜ਼ਾਰ ਵਾਲਿਆਂ ਥੋੜੀ ਜਿਹੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਬਾਈ, ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਕਰਦੇ ਆ ਪੁਲਿਸ ਨੇ। ਹੁਣ ਪੁਲਿਸ ਪਕਾਏਗੀ ਆਪਣਾ ਕਿ ਕਿੱਥੇ ਕਿੱਥੇ ਚੋਰੀਆਂ ਕੀਤੀਆਂ।
ਲੁੱਟਾਂ ਖੋਹਾਂ ਦੀਆਂ ਬਹੁਤ ਘਟਨਾਵਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਲੋਕਾਂ ਨੂੰ ਅਵੇਅਰ ਰਹਿਣਾ ਪੈਣਾ ਕਿ ਦਿਨ ਤਿਉਹਾਰ ਆਉਣ ਡੇ ਆ, ਆਪਣੀ ਰੱਖਿਆ ਆਪ ਕਰਨੀ ਪੈਣੀ ਜੇ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਹੋਰ ਵੀ ਟਾਈਮ ਮਾੜਾ ਆ ਸਕਦਾ ਜੇ। ਤੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ। ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰ ਹੀ ਰਹਿੰਦੇ ਨੇ ਇਹੋ ਜਿਹੇ ਕੰਮ ਜਿਹੜੇ ਚੋਰ ਚਾਰ ਫੜਨ ਵਾਸਤੇ।
ਅਸੀਂ ਮ- ਸਾਨੂੰ ਸਾਨੂੰ ਟੈਲੀਫੋਨ ਆਇਆ, ਅਸੀਂ ਮੌਕੇ ਤੇ ਪਹੁੰਚੇ ਆ, ਬੰਦੇ ਫੜ ਲਏ ਆ, ਥਾਣੇ ਲੈ ਗਏ ਆ, ਵੈਰੀਫਾਈ ਕਰਕੇ ਜਾਂਚ ਕਰ ਰਹੇ ਆ ਜੀ।
ਕੀ ਕਰਦੇ ਪਏ ਸੀ?
ਇਹ ਹੈ ਕਿ ਚੈਨ ਲਾਈ ਹੈ ਲੇਡੀ ਦੀ ਇਹਨਾਂ ਨੇ, ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ, ਪਬਲਿਕ ਨੇ ਬੰਦੇ ਫੜ ਲਏ ਨੇ ਤੇ ਥਾਣੇ ਭੇਜ ਦਿੱਤੇ ਨੇ। ਤੇ ਪਹਿਚਾਣ ਹੋ ਗਈ, ਇੱਕ ਬਾਬਾ ਆ ਤੇ ਇੱਕ ਬੰਦਾ ਨਾਲ।
ਪਹਿਚਾਣ ਹੋਈ ਹੈ ਕੋਈ ਇਹਨਾਂ ਦੀ?